ਕਿਰਨ ਬੇਦੀ ਜਦੋਂ ਸੀਗੀ ਜੀ ਆਪਦੀ ਫੋਰਸ ਦੇ ਵਿੱਚ, ਅਹ, ਇਹ ਨਿਊਜ਼ ਲਾਂਡਰੀ ਦੀ ਆ, News Minute and News Laundry ਦੀ ਹੈਗੀ ਆ, ਉਹਨੇ ਇੱਕ ਇਨਵੈਸਟੀਗੇਟਿਵ ਰਿਪੋਰਟ ਛਾਪੀ ਆ। ਉਹ ਰਿਪੋਰਟ ਦੇ ਵਿੱਚ ਇਹ ਕਿਹਾ ਹੈਗਾ ਕਿ ਜਦੋਂ ਉਹ ਅਹ, ਪੁਲਿਸ ਦੇ ਵੱਡੇ ਅਹੁਦਿਆਂ ਤੇ ਹੁੰਦੀ ਸੀਗੀ, ਦਿੱਲੀ ਵਿੱਚ ਸੀਗੀ, ਤੇ ਉਹਨੇ ਸਪਾਈਂਗ ਕਰਵਾਈ ਹੈ। ਸਪਾਈਂਗ ਪਤਾ ਕਿਹਦੀ ਕਰਵਾਈ ਹੈ? ਆਪਣੀ ਡਾਟਰ। ਰੌਲਾ ਇਸ ਗੱਲ ਦਾ ਹੈ ਕਿ ਜੋ ਸਪਾਈਂਗ ਕਰਵਾ ਸੀਗੀ ਅ, ਕਰਵਾ ਰਹੀ ਸੀ, ਤਾਂ ਮਹਿਕਮਾ ਕਿਉਂ ਕਰਦਾ ਸੀ? ਪੁਲਿਸ ਫੋਰਸ ਹੋਰਾਂ ਕੰਮਾਂ ਵਾਸਤੇ ਹੈ, ਪੁਲਿਸ ਫੋਰਸ ਘਰ ਦੇ ਕੰਮਾਂ ਵਾਸਤੇ ਨਹੀਂ ਹੈ। ਹਾਲਾਂਕਿ ਅੱਜ ਕੱਲ੍ਹ ਬਹੁਤ ਪੁਲਿਸ ਦੇ ਘਰੇ ਜਿਹੜੇ ਅਫਸਰ ਨੇ, ਉਹਨਾਂ ਦੇ ਘਰੇ ਜਿਹੜੇ ਉਦੋਂ ਹੇਠਲੇ ਰੈਂਕ ਦੇ ਲੋਕ ਹੈਗੇ ਨੇ, ਅ, ਬਾਹਰ ਬੈਠੇ ਆ, ਜਿਹਨੂੰ ਕਹਿੰਦੇ ਆ ਚੈੱਕ ਪੋਸਟ ਬਣੀ ਬੈਠੀ ਹੈ, ਬੱਚਿਆਂ ਨੂੰ ਲਿਆਉਂਦੇ ਆ, ਲਿਜਾਂਦੇ ਆ, ਡਰਾਈਵਿੰਗ ਕਰਦੇ ਆ, ਬਹੁਤ ਬਹੁਤ ਕੁਝ ਹੁੰਦਾ ਹੈ, ਅਬਿਊਜ਼ ਬਹੁਤ ਕੀਤਾ ਜਾਂਦਾ ਸਿਸਟਮ ਨੂੰ। ਬਹੁਤੀ ਪੁਲਿਸ ਆਪਦੇ ਅਫਸਰਾਂ ਪਿੱਛੇ ਤੁਰੀ ਫਿਰਦੀ ਹੈ ਜਾਂ ਬਾਕੀ ਰਹਿੰਦੀ ਖੂੰਹਦੀ ਅ, ਸਿਆਸਤਦਾਨਾਂ ਪਿੱਛੇ ਤੁਰੀ ਫਿਰਦੀ ਹੈ, ਤੇ ਬਾਕੀ ਕਾਨੂੰਨ ਨੂੰ ਕਦੋਂ ਲਾਗੂ ਕਰੇ ਇਹ ਉਸ ਦੇਸ਼ ਦਾ ਬੜਾ। ਉਹਨੇ ਜੀ ਸਰਵੇਲੈਂਸ ਵਾਸਤੇ ਆਪਦੀ ਪਰਸਨਲ ਲਾਈਫ ਦੇ ਵਿੱਚ ਉਹਦੀ, ਕਿਉਂਕਿ ਉਹਦੀ ਸ਼ੱਕ ਸੀਗਾ ਕਿ ਉਹਦੀ ਜਿਹੜੀ ਡਾਟਰ ਹੈ ਉਹ ਕਿਸੇ ਨਾਲ ਉਹਦੇ ਸੰਬੰਧ ਸੀਗੇ, ਉਹਦੇ ਬਾਰੇ ਪਤਾ ਕਰਨਾ ਚਾਹੁੰਦੀ ਸੀਗੀ। ਐਂਡ ਫਿਰ ਉਹ ਤੇ ਉਹਦਾ ਬੇਟੀ ਤੇ ਉਹਦੇ ਜਵਾਈ ਨੇ ਰਲ ਕੇ ਕੁਝ ਇਲੀਗਲ ਕੰਮ ਕੀਤੇ ਸੀਗੇ, ਜਿਨ੍ਹਾਂ ਉੱਤੇ ਉਹਨੂੰ ਅਖੀਰ ਅ, ਇਹਨਾਂ ਦਾ ਆਪਸ ਵਿੱਚ ਮੇਰੇ ਖਿਆਲ ਸੰਬੰਧ ਬਹੁਤਾ ਵਧੀਆ ਨਹੀਂ ਸੀ ਰਿਹਾ।